ਨਮਨ, ਜਾ ਮੰਮਾ ਕੋ ਸੰਤਰੇ ਲੈ ਕੇ ਆ।
ਠੀਕ। ਮੰਮਾ, ਸੰਤਰੇ ਦੇ ਦੋ।
ਸੰਤਰੇ?
ਸੰਤਰੇ।
ਕਿੰਨਾ ਮੰਗਾਏ ਆ?
ਦਾਦੀ ਨੇ।
ਤੇ ਸੰਤਰੇ ਨਹੀਂ ਹੁੰਦੇ, ਔਰੰਜ ਹੁੰਦੇ ਆ, ਠੀਕ ਆ? ਚੱਲ ਮੈਂ ਦਿੰਨੀ ਆ।
ਸੰਤਰੇ।
ਮੰਮੀ ਨੇ ਤਾਂ ਨਾ ਮੇਰੇ ਮੁੰਡੇ ਨੂੰ ਪੂਰਾ ਪੇਂਡੂ ਬਣਾ ਦੇਣਾ, ਉਲਟ ਪੁਲਟ ਕੁਝ ਨਾ ਕੁਝ ਸਿਖਾਈ ਜਾਣਾ ਇਹਨੂੰ। ਹੁਣ ਨਮਨ ਨੇ ਉੱਥੇ ਬਹਿ ਕੇ ਖੇਲੀ ਜਾਣਾ ਤੇ ਮੰਮੀ ਨੇ ਕੁਝ ਨਾ ਕੁਝ ਕਹੀ ਜਾਣਾ ਇਹਨੂੰ। ਕੀ ਕਰਾਂ ਹੁਣ? ਕੋਈ ਸਕੀਮ ਲਾਉਣੀ ਆ ਜਿੰਨਾ ਮੰਮੀ ਲਾਗੋਂ ਉੱਠੂਗਾ ਨਮਨ, ਤੇ ਚਾਹੇ ਮੰਮੀ ਉੱਠਣ ਨਮਨ ਲਾਗੋਂ। ਹੂੰ।
ਦਾਦੀ, ਆ ਲਓ ਸੰਤਰੇ। ਹੂੰ।
ਖਾਣਾ ਤੂੰ? ਖਾਣਾ?
ਖਾ ਲੈਂਦੇ ਪਰ ਨਮਕ ਨਾ।
ਹੈਂ?
ਨਮਕ ਨਾ।
ਬਹਿ ਜਾ ਫਿਰ।
ਕਿਹੜੀ ਸਕੀਮ ਲਾਵਾਂ ਜਿਹਦੇ ਨਾਲ ਮੰਮੀ ਅੰਦਰ ਬਹਿ ਜਾਣ, ਉਹਦੇ ਲਾਗੋਂ ਤੇ ਉੱਠਣ ਘੱਟੋ ਘੱਟ। ਐਵੇਂ ਜੋ ਮੂੰਹ ਚ ਆਉਂਦਾ ਬੋਲੀ ਜਾਂਦੇ ਉਹਦੇ ਲਾਗੇ ਬਹਿ ਕੇ। ਰਜਾਈ ਸੁੱਟਦੀ ਇੱਥੇ ਤੇ ਨਾਲ ਕਥਾ ਲਾ ਦਿੰਦੀ ਟੀਵੀ ਤੇ, ਇਸ ਬਹਾਨੇ ਬਹਿਣਗੇ ਤੇ ਸਹੀ। ਚੱਲ ਬੁਲਾ ਕੇ ਲਿਆਉਣੀ ਹੁਣ ਮੰਮੀ ਨੂੰ। ਮੰਮੀ ਜੀ, ਬਾਹਰ ਰੱਖੋ, ਠੰਡ ਕਿੰਨੀ, ਤੁਸੀਂ ਨਾ ਅੰਦਰ ਰਜਾਈ 'ਚ ਜਾ ਕੇ ਬੈਠੋ, ਨਾਲ ਮੈਂ ਤੁਹਾਨੂੰ ਚਾਹ ਬਣਾ ਕੇ ਦਿੰਨੀ ਆ।
ਕੋਈ ਨਹੀਂ, ਮੈਂ ਇੱਥੇ ਬੈਠੀ, ਇਹਨੂੰ ਖਵਾਉਣ ਡਈ ਆ ਮੈਂ।
ਕੋਈ ਗੱਲ ਨਹੀਂ, ਖਿਲਾ ਮੈਂ ਦਿੰਨੀ, ਤੁਸੀਂ ਤੁਸੀਂ ਅੰਦਰ ਟੀਵੀ ਤੇ ਕਥਾ ਸੁਣ ਲਓ ਨਾਲੇ। ਲਿਆਓ। ਸ਼ੁਕਰ ਆ ਕਿਤੇ ਅੰਦਰ ਗਈ ਆ, ਇਹਨੇ ਤਾਂ ਮੇਰੇ ਮੁੰਡੇ ਨੂੰ ਪਤਾ ਨਹੀਂ ਕੀ ਕੀ ਸਿਖਾਈ ਜਾਣਾ ਸੀ ਪੁੱਠਾ ਸਿੱਧਾ। ਨਾਲੇ ਨਾ ਇਹ ਔਰੰਜ ਹੁੰਦਾ ਵਾ, ਠੀਕ ਆ? ਸੰਤਰਾ ਨਹੀਂ ਕਹਿਣਾ, ਔਰੰਜ ਕਹਿਣਾ ਹਮੇਸ਼ਾ। ਅੱਜ ਕੱਲ੍ਹ ਕੌਣ ਕਹਿੰਦਾ ਸੰਤਰਾ? ਜਲਦੀ ਖਾਓ।
ਹੁਣ ਕੌਣ ਆ ਗਿਆ? ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸੰਦੀਪ?
ਠੀਕ ਆ।
ਮੰਮੀ ਕਿੱਥੇ ਆ?
ਮੰਮੀ ਅੰਦਰ ਬੈਠੇ ਨੇ, ਆ ਜਾਓ।
ਅੰਦਰ ਬੈਠੇ ਆ?
ਹਾਂਜੀ।
ਬੰਦਾ ਦੋ ਮਿੰਟ ਬਾਹਰ ਵੀ ਬਵੇ ਕਿ ਅੰਦਰ ਹੀ ਬੈਠੇ ਰਹਿਣਾ? ਬਾਹਰ ਦੀ ਵੀ ਹਵਾ ਲੈ ਲੈ।
ਨਹੀਂ, ਮੈਂ ਤੇ ਕਿਹਾ ਹੈਗਾ ਬਹਿ ਜਾਓ, ਕਹਿੰਦਾ ਨਹੀਂ ਮੈਨੂੰ ਠੰਡ ਲੱਗਦੀ, ਅੰਦਰ ਚੱਲ ਜਾਵੇ। ਚੱਲ ਜਾਓ ਅੰਦਰ ਤੁਸੀਂ ਵੀ।
ਅੱਛਾ, ਕਿੱਦਾਂ ਭੈਣੇ, ਬੈਠੀ ਆ?
ਆਹੋ ਆ ਜਾ ਨੀਤੂ, ਬਹਿ ਜਾ। ਉਹ ਮੈਂ ਤੇ ਕਥਾ ਆਉਣ ਡਈ ਤੇ ਉਹ ਸੁਣਨ ਲੱਗ ਪਈ। ਉਹ ਨੂੰਹ ਨੇ ਰਜਾਈ ਸੁੱਟਤੀ ਤੇ ਕਹਿੰਦੀ ਮੰਮੀ ਇੱਥੇ ਬਹਿ ਕੇ ਕਥਾ ਸੁਣ ਲਓ, ਤੇ ਮੈਂ ਇੱਥੇ ਬਹਿ ਗਈ ਫਿਰ ਰਜਾਈ 'ਚ। ਬਾਹਰ ਤੇ ਗੋਡੇ ਗੋਡੇ ਠੰਡ ਆ ਤੇ ਕੀ ਕਰਨਾ ਸੀ ਬਾਹਰ,
ਤੇ ਬਾਹਰ ਵੀ ਕਿਤੇ ਬਹਿ ਜਾ ਕਰ, ਤੂੰ ਤੇ ਦਿਨ ਰਾਤ ਰਜਾਈ 'ਚ ਹੀ ਵੜੀ ਰਹਿੰਦੀ ਆ।
ਤੇ ਕੀ ਕਰਨਾ ਬਾਹਰ, ਠੰਡ ਤੇ ਇੰਨੀ ਆ। ਰਜਾਈ 'ਚ ਸਗੋਂ ਚੰਗਾ, ਅੰਦਰ ਬਹਿ ਕੇ ਮੈਂ ਟੀਵੀ ਵੇਖਣ ਡਈ ਸੀ, ਕਥਾ ਸੁਣਨ ਡਈ। ਹੋਰ ਤੂੰ ਸੁਣਾ, ਕਿੱਦਾਂ ਆਉਣੇ ਹੋਏ?
ਮੈਂ ਵੀ ਬਸ ਇਦਾਂ ਹੀ ਬੈਠੀ ਸੀ ਵਿਹਲੀ, ਤੇ ਮੈਂ ਕਿਹਾ ਵੀ ਜਾਨੀ ਆ ਤੇ ਆਹ ਚੱਲੀਏ ਦੋ ਮਿੰਟ ਬਲਜੀਤ ਦੇ ਘਰ ਘੰਟਾ ਕੁ ਫਿਰ ਤੇ ਫਿਰ ਕੀ, ਆ ਜਾ ਘੰਟਾ ਕੁ ਗੱਲਾਂ ਬਾਤਾਂ ਮਾਰ ਕੇ ਉਹਨੇ ਉਹਨੇ ਅੱਗ ਉੱਗ ਬਾਲੀ ਹੋਣੀ ਆ।
ਕੀ ਕਰਨਾ ਬਲਜੀਤ ਦੇ ਘਰ ਠੰਡ ਦੇ ਵਿੱਚ? ਉਹ ਛੱਡ ਪਰਾਂ, ਮੈਂ ਨਹੀਂ ਜਾਣਾ। ਆ ਕਥਾ ਸੁਣ ਲੈ ਤੂੰ ਵੀ।
ਆ ਜਾ ਚੱਲੀਏ, ਤੂੰ ਕੀ ਇੱਥੇ ਕਰਨਾ, ਸਾਰਾ ਦਿਨ ਰਜਾਈ 'ਚ ਹੀ ਵੜੇ ਰਹਿਣਾ ਅੰਦਰ।
ਤੇ ਫਿਰ ਐਵੇਂ ਕਿਸੇ ਨੂੰ ਜਾ ਕੇ ਪਰੇਸ਼ਾਨ ਕਾਹਦੇ ਲਈ ਕਰਨਾ ਅਸੀਂ? ਘਰ ਬੈਠੇ ਆਂ ਰਜਾਈ 'ਚ ਰਮਾਨ ਨਾਲ।
ਕੋਈ ਗੱਲ ਨਹੀਂ, ਆ ਜਾ, ਗੱਲਾਂ ਬਾਤਾਂ ਉੱਥੇ ਕਰਾਂਗੇ।
ਚੱਲ ਫਿਰ ਜੇ ਤੂੰ ਆਈ ਹੁਣ ਸਪੈਸ਼ਲ ਤੇ ਚੱਲ ਆ ਜਾ ਚੱਲੀਏ।
ਬੀਬੀ। ਦਾਦੀ ਕਿੱਥੇ ਚੱਲੇ?
ਮੈਂ ਇੱਥੇ ਚੱਲੀ ਪੁੱਤ ਕਿਸੇ ਦੇ ਘਰ।
ਮੈਂ ਵੀ ਜਾਣਾ ਤੁਹਾਡੇ ਨਾਲ।
ਸੰਦੀਪ ਆ ਦੇ ਇਹਨੂੰ ਟੋਪੀ, ਮੈਂ ਨਾਲ ਲੈ ਜਾਣੀ ਇਹਨੂੰ।
ਨਹੀਂ ਨਹੀਂ ਮੰਮੀ ਜੀ, ਐਵੇਂ ਤੁਹਾਨੂੰ ਉੱਥੇ ਤੰਗ ਕਰੂਗਾ, ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ।
ਤੰਗ ਮੈਨੂੰ ਕਾਹਦਾ ਕਰਨਾ, ਨਾਲੇ ਤੂੰ ਕੋਈ ਕੰਮ ਕਾਰ ਕਰ ਲੈ, ਮੈਂ ਲੈ ਜਾਨੀ ਆ ਨਾਲ, ਉੱਥੇ ਖੇਡਦਾ ਰਹਿਣਾ ਇਹਨੇ।
ਕੋਈ ਗੱਲ ਨਹੀਂ ਮੰਮੀ ਜੀ, ਕੰਮ ਮੈਂ ਆਪੇ ਕਰ ਲੂੰਗੀ, ਤੁਸੀਂ ਹੋ ਆਓ। ਨਮਨ ਤੂੰ ਨਹੀਂ ਜਾਣਾ, ਚੱਲ।
ਨਹੀਂ ਮਾਮਾ, ਮੈਂ ਵੀ ਜਾਣਾ।
ਕੋਈ ਨਹੀਂ ਮੰਮੀ ਜੀ, ਮੈਂ ਇਹਨੂੰ ਆਪੇ ਸਾਂਭ ਲਾਂਗੀ, ਜਾਓ ਤੁਸੀਂ।
ਚੱਲ ਆ ਜਾ ਨੀਤੂ ਚੱਲੀਏ।
ਨਹੀਂ ਦਾਦੀ, ਮੈਂ ਵੀ ਜਾਣਾ। ਦਾਦੀ, ਮੈਂ ਵੀ ਜਾਣਾ।
ਭੇਜਦੇ ਹਾਂ, ਕਿਉਂ ਰਵਾਉਣ ਡਈ ਆ?
ਨਹੀਂ ਮੰਮੀ ਤੁਸੀਂ ਜਾਓ, ਕੋਈ ਗੱਲ ਨਹੀਂ।
ਦਾਦੀ, ਦਾਦੀ, ਮੈਂ ਵੀ ਜਾਣਾ। ਦਾਦੀ, ਮੈਂ ਵੀ ਜਾਣਾ। ਦਾਦੀ, ਮੈਂ ਵੀ ਜਾਣਾ। ਦਾਦੀ, ਮੈਂ ਵੀ ਜਾਣਾ।
ਨਮਨ ਚੱਲ ਜਾਓ ਤੁਸੀਂ ਹੋ ਆਓ, ਠੰਡ ਬੜੀ ਹੈ, ਬਾਹਰ ਕਿੱਥੇ ਜਾਊਗਾ ਮੈਂ। ਚਲੋ ਆਪਾਂ ਅੰਦਰ ਚੱਲੀਏ, ਆਪਾਂ ਅੰਦਰ ਜਾ ਕੇ ਖੇਲਦੇ ਆ, ਠੀਕ ਆ? ਗੱਡੀਆਂ ਨਾਲ ਖੇਲਦੇ ਆ। ਨਾ ਮੈਂ ਸਾਈਕਲ ਲੈ ਕੇ ਆਉਣੀ ਤੇਰਾ।
ਭੇਜ ਦਿੰਦੀ ਹਾਂ ਤੇਰੀ ਨੂੰਹ ਮੁੰਡੇ ਨੂੰ, ਕਿੱਦਾਂ ਰੋਣ ਡਿਆ ਸੀ ਵਿਚਾਰਾ।
ਉਹਨੇ ਤਾਂ ਵਿਚਾਰੇ ਨੇ ਮੇਰਾ ਕਰਕੇ ਨਹੀਂ ਭੇਜਿਆ ਵੀ ਕਿੱਥੇ ਉੱਥੇ ਤੰਗ ਕਰਦਾ ਰਹੂਗਾ ਮੰਮੀ ਨੂੰ, ਜੇ ਚੱਲੇ ਆ ਤੇ ਚੱਲ ਚੱਲ ਜਾਣ ਇਕੱਲੇ ਹੀ, ਤਾਂ ਨਹੀਂ ਭੇਜਿਆ ਉਹਨੇ।
ਚੱਲ ਚੰਗਾ ਭੈਣੇ, ਮੈਂ ਜਾਨੀ ਆ ਫਿਰ।
ਆ ਜਾ ਗਾਂਹ, ਕੀ ਕਰਨਾ ਈ ਘਰ ਜਾ ਕੇ?
ਨਹੀਂ ਨਹੀਂ, ਅੱਗੇ ਤੈਨੂੰ ਪਤਾ ਘੰਟਾ ਹੋ ਗਿਆ ਮੈਨੂੰ ਘਰੋਂ ਨਿਕਲੀ ਨੂੰ, ਹੁਣ ਮੈਂ ਜਾ ਕੇ ਵੇਖਾਂ ਘਰ ਦਾ ਵੀ।
ਤੇ ਠੰਡ 'ਚ ਕੀ ਵੇਖਣਾ ਤੂੰ, ਆ ਜਾ ਗਾਂਹ, ਬਹਿਨੇ ਆ ਘਰ ਘੜੀ।
ਚੱਲ ਫਿਰ ਦੋ ਘੜੀਆਂ ਬਹਿ ਜਾਨੀ ਤੇ ਏਦਾਂ ਕਰ ਅੱਗ ਬਾਲ ਹਮਾਸਾ ਸੇਕੀਏ।
ਆਹੋ, ਚੱਲ ਆ ਜਾ, ਕੋਈ ਗੱਲ ਨੀ, ਬਾਲ ਲੈਨੇ, ਆ ਜਾ।
ਲੱਗਦਾ ਤੇਰੇ ਦਾਦੀ ਆ ਗਿਆ ਤੇ ਮੇਰੀ ਗੱਲ ਸੁਣ ਲਾ, ਤੂੰ ਨਾ ਇੱਥੇ ਖੇਲੀ ਜਾਣਾ ਜਾਂ ਟੀਵੀ ਦੇਖ ਲਈ, ਠੀਕ ਆ? ਦਾਦੀ ਲਾਗੇ ਨਹੀਂ ਬਾਹਰ ਜਾਣਾ।
ਕਿਉਂ?
ਬਸ ਮੈਂ ਕਹਿ ਤਾ ਨਾ, ਦਾਦੀ ਲਾਗੇ ਨਹੀਂ ਬੈਠਣਾ, ਇੱਥੇ ਖੇਲੀ ਜਾ ਜੋ ਖੇਲਣਾ। ਨਾ ਹੀ ਦਾਦੀ ਦੇ ਰੂਮ 'ਚ ਜਾਣਾ ਚਾਹੀਦਾ ਤੂੰ। ਆ ਜਾ ਮੰਮੀ ਜੀ।
ਸੰਦੀਪ, ਨਮਨ ਕਿੱਥੇ ਆ?
ਨਮਨ ਅੰਦਰ ਖੇਡਣ ਡਿਆ ਗੱਡੀਆਂ ਨਾਲ। ਕਿੱਧਰ ਚਲੇ ਜੇ?
ਕੁਛ ਨੀ, ਆ ਫੁੱਲੇ ਜਿਹੇ ਲਿਆਈ ਸੀ ਉਹਦੇ ਵਾਸਤੇ, ਮੰਗਦਾ ਸੀ ਨਾ ਮੇਰੇ ਕੋ, ਤੇ ਮੈਂ ਉਹਨੂੰ ਦਿਖਾਵਾਂ ਇੱਕ ਵਾਰੀ ਅੰਦਰ।
ਕੋਈ ਗੱਲ ਨਹੀਂ, ਮੈਂ ਉਹਨੂੰ ਆਪੇ ਦਿਖਾ ਦਾਂਗੀ। ਨਾਲੇ ਮੰਮੀ ਤੁਸੀਂ ਕੀ ਸਿਖਾਉਂਦੇ ਰਹਿੰਦੇ ਜੇ ਫੁੱਲੇ? ਇਹਨਾਂ ਨੂੰ ਪੌਪਕੌਰਨ ਕਹੀਦਾ ਵਾ। ਸਵੇਰੇ ਵੀ ਤੁਸੀਂ ਉਹਨੂੰ ਕਹਿਤਾ ਜਾਂ ਸੰਤਰੇ ਲੈ ਆਇਆ ਫੜ ਕੇ। ਏਦਾਂ ਕੌਣ ਸਿਖਾਉਂਦਾ ਅੱਜ ਕੱਲ੍ਹ ਨਿਆਣਿਆਂ ਨੂੰ? ਕੱਲ ਨੂੰ ਸਕੂਲ ਗਿਆ ਤਾਂ ਸਕੂਲ ਵੀ ਉਹਨੇ ਇਹੋ ਕੁਝ ਬੋਲਣਾ ਵਾ। ਟੀਚਰਸ ਨੇ ਫਿਰ ਸਾਨੂੰ ਕਹਿਣਾ, ਤੁਹਾਨੂੰ ਨੀ ਕੁਝ ਵੀ ਕਹਿਣਾ। ਦਾਦੀ ਨੂੰ ਕੌਣ ਕਹਿੰਦਾ ਹੁੰਦਾ? ਕਹਿਣਾ ਸਾਰਿਆਂ ਨੇ ਮਾਪਿਆਂ ਨੂੰ ਹੀ ਆ ਨਾ ਵੀ ਕੀ ਸਿਖਾਇਆ ਨਿਆਣੇ ਨੂੰ। ਤੁਸੀਂ ਨਾ ਉਹਨੂੰ ਪੁੱਠਾ ਸਿੱਧਾ ਸਿਖਾਉਂਦੇ ਰਹਿੰਦੇ ਜੇ, ਕਦੀ ਡੋਡੀਆਂ ਲਿਆ, ਕਦੀ ਸੰਤਰੇ ਲਿਆ ਤੇ ਕਦੀ ਫੁੱਲੇ। ਹੋਰ ਕੁਝ ਸਿੱਖਿਆ ਉਹਨੇ ਤੁਹਾਡੇ ਕੋਲ? ਮੈਂ ਤਾਂ ਹੀ ਤੁਹਾਡੇ ਲਾਗੇ ਨਾ ਜ਼ਿਆਦਾ ਨਹੀਂ ਬਹਿਣ ਦਿੰਦੀ ਉਹਨੂੰ। ਤੁਹਾਡੇ ਤੋਂ ਜਿੰਨਾ ਦੂਰ ਰਹੂਗਾ ਨਾ ਮੇਰੇ ਵਾਸਤੇ ਓਨਾ ਚੰਗਾ। ਘੱਟੋ ਘੱਟ ਇਹੋ ਜਿਹੇ ਵਰਡ ਤੇ ਨੀ ਨਾ ਸਿੱਖੂਗਾ ਉਹ। ਜਾਓ ਹੁਣ ਆਪਣੇ ਰੂਮ 'ਚ ਬੈਠੋ।
ਧੀਏ, ਹੈਗੀ ਤੇ ਮੈਂ ਤੁਹਾਡੀ ਗਵਾਂਢਣ ਆ, ਮੈਨੂੰ ਤੁਹਾਡੇ ਘਰ ਵਿੱਚ ਬੋਲਣ ਦਾ ਹੱਕ ਤਾਂ ਨਹੀਂ ਆ, ਪਰ ਤੂੰ ਕਿੱਦਾਂ ਬੋਲਣ ਡਈ ਆਪਣੀ ਸੱਸ ਨੂੰ? ਉਹੋ ਹੀ ਸੱਸ ਆ ਜਿਹਦੇ ਮੁੰਡੇ ਨਾਲ ਤੂੰ ਵਿਆਹੀ ਆ, ਜਿਹੜਾ ਐਡੀ ਵੱਡੀ ਕੰਪਨੀ 'ਚ ਕੰਮ ਕਰਦਾ, ਵੱਡੀ ਪੋਸਟ ਤੇ ਆ, ਡੇਢ ਲੱਖ ਰੁਪਈਆ ਤਨਖਾਹ ਲੈਂਦਾ, ਜਿਹੜਾ ਐਡਾ ਵੱਡਾ ਘਰ ਬਣਾਇਆ। ਮੰਨਿਆ ਤੇਰੀ ਸੱਸ ਨੂੰ ਅੱਜ ਕੱਲ੍ਹ ਦੀ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ, ਪਰ ਉਹਨੂੰ ਬੱਚੇ ਪਾਲਣੇ ਤੇ ਆਉਂਦੇ ਆ ਨਾ। ਉਹਨੇ ਆਪਣੇ ਬੱਚੇ ਤੇ ਪਾਲੇ ਆ ਨਾ, ਵਧੀਆ ਪਰਵਰਿਸ਼ ਦਿੱਤੀ ਆ।
ਅੰਗਰੇਜ਼ੀ ਬੋਲਣੀ ਤਾਂ ਤੇਰਾ ਬੱਚਾ ਸਕੂਲ 'ਚੋਂ ਵੀ ਸਿੱਖ ਜੂਗਾ, ਪਰ ਆਹ ਜਿਹੜੀ ਠੇਠ ਪੰਜਾਬੀ ਆ ਨਾ, ਇਹ ਕਿੱਥੋਂ ਸਿੱਖੂਗਾ? ਦਾਦੀਆਂ ਤੇ ਦਾਦਿਆਂ ਕੋਲੋਂ ਹੀ ਬੱਚੇ ਸਿੱਖਦੇ ਆ। ਬਾਕੀ ਰਹੀ ਗੱਲ ਪੜ੍ਹਾਈ ਦੀ, ਜਿਹੜਾ ਬੱਚਾ ਇੰਟੈਲੀਜੈਂਟ ਆ ਨਾ, ਉਹਨੇ ਤੇ ਸਰਕਾਰੀ ਸਕੂਲ 'ਚ ਪੜ੍ਹ ਕੇ ਵੀ ਡੀਸੀ ਲੱਗ ਜਾਣਾ, ਤੇ ਜਿਹਨੇ ਨਹੀਂ ਪੜ੍ਹਨਾ ਉਹਨੂੰ ਤੂੰ ਭਾਵੇਂ ਮਹਿੰਗੇ ਤੋਂ ਮਹਿੰਗੇ ਸਕੂਲ 'ਚ ਪਾ ਦੇ, ਵੱਡੇ ਤੋਂ ਵੱਡੇ ਸਕੂਲ 'ਚ ਪਾ ਦੇ, ਉਹਨੇ ਫਿਰ ਵੀ ਨਹੀਂ ਪੜ੍ਹਨਾ। ਬਾਕੀ ਤੂੰ ਆਪਣੀ ਸੱਸ ਨਾਲ ਇੱਦਾਂ ਨਾ ਕਰਿਆ ਕਰ, ਉਹਦਾ ਵੀ ਤਾਂ ਦਿਲ ਕਰਦਾ ਮੈਂ ਆਪਣੇ ਪੋਤੇ ਨਾਲ ਖੇਡਾਂ। ਤੇ ਬੁਢਾਪੇ ਦੇ ਵਿੱਚ ਤੇ ਪੋਤੇ ਪੋਤੀਆਂ ਹੀ ਸਹਾਰਾ ਹੁੰਦੇ ਆ ਦਾਦੇ ਦਾਦੀ ਦਾ। ਇੱਦਾਂ ਨਹੀਂ ਕਰੀਦਾ ਹੋਈਦਾ। ਉਹਨਾਂ ਨੇ ਵੀ ਨਿਆਣਿਆਂ ਨਾਲ ਖੇਡ ਕੇ ਬੁਢਾਪੇ 'ਚ ਟਾਈਮ ਪਾਸ ਕਰਨਾ, ਹੋਰ ਉਹਨਾਂ ਨੇ ਕੀ ਕਰਨਾ?
ਹਾਂਜੀ ਆਂਟੀ ਜੀ, ਤੁਸੀਂ ਨਾ ਸਹੀ ਕਹਿੰਦੇ ਜੇ, ਇਹ ਗੱਲ ਤਾਂ ਮੈਂ ਕਦੀ ਸੋਚੀ ਨਹੀਂ। ਮੰਮੀ ਜੀ, ਮਾਫ ਕਰ ਦਿਓ ਮੈਨੂੰ, ਤੇ ਨਾਲੇ ਨਾ ਆਹ ਫੁੱਲੇ ਲੈ ਜਾਓ ਤੇ ਦੇ ਦਿਓ ਆਪਣੇ ਪੋਤੇ ਨੂੰ।
ਕੋਈ ਗੱਲ ਨਹੀਂ ਧੀਏ, ਉਹ ਅੰਗਰੇਜ਼ੀ ਤੇ ਮੈਨੂੰ ਮੇਰੇ ਪੋਤੇ ਨੇ ਸਿਖਾ ਦੇਣੀ ਆ। ਮੈਂ ਦੇ ਕੇ ਆਉਣੀ ਉਹਨੂੰ।
ਹਾਂਜੀ, ਬੈਠੋ ਆਂਟੀ ਜੀ ਤੁਸੀਂ।